ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਛਿੱਤਰ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਛਿੱਤਰ ਨਾਲ।
ਇਹ ਘੋਲ ਨਹੀਂ ਥੰਮਣਗੇ। ਜਿਹੜਾ ਅੱਜ ਅਸੀਂ ਧਰਨਾ ਲਾਇਆ ਜੀ, ਇਹ ਅਸੀਂ ਨਾ ਇੱਕ ਪਿਛਲੇ ਦਿਨੀਂ ਖਵਾਲੀ ਪਿੰਡ ਦੇ ਵਿੱਚ ਸਾਡੇ ਉੱਥੇ ਮਜ਼ਦੂਰ ਪਰਿਵਾਰ ਵਾ, ਜਿਨ੍ਹਾਂ ਦੇ ਘਰਾਂ ਦੇ ਉੱਤੋਂ 11,000 ਕੇਵੀ ਜਿਹੜੀਆਂ ਵੋਲਟੇਜ ਦੀਆਂ ਤਾਰਾਂ ਉਹ ਲੰਘਦੀਆਂ, ਜਿਹੜਾ ਕਿ ਸ਼ਰੇਆਮ ਮੌਤ ਦਾ ਸਮਾਨ ਉਹਨਾਂ ਦੇ ਘਰਾਂ ਦੇ ਉੱਤੇ ਵਿਛਿਆ। ਮੈਂ ਇਹਦੇ ਉੱਤੇ ਇਹ ਕਹਿਣਾ ਚਾਹੁੰਦਾ ਵਾਂ ਵੀ ਵੇਖੋ, ਪਿਛਲੇ ਦਿਨੀਂ ਜਿਹੜਾ ਵਾ ਇੱਕ ਸ਼ਰਾਬ ਦਾ ਮਸਲਾ ਆਇਆ। ਸ਼ਰਾਬ ਦੇ ਮਸਲੇ ਦੇ ਵਿੱਚ ਜਦੋਂ ਸਾਡਾ ਨੁਕਸਾਨ ਹੋ ਗਿਆ ਤੇ ਫਿਰ ਰਾਜਨੀਤੀ ਹੁੰਦੀ, ਸਾਰੇ ਪਹੁੰਚ ਜਾਂਦੇ ਆ। ਤੇ ਫਿਰ ਆਪਾਂ ਕਹਿੰਦੇ ਆ ਵੀ 10-10 ਲੱਖ ਰੁਪਈਆ ਦੇ ਕੇ ਆਪਣੀ ਵਡਿਆਈ ਕਰਾਉਣੇ ਆ ਵੀ ਸਾਡੀ ਵਡਿਆਈ। 10 ਲੱਖ ਦੇ ਨਾਲ ਨਾ ਕਿਸੇ ਦਾ ਘਰ ਪੂਰਾ ਹੁੰਦਾ, ਨਾ ਕਿਸੇ ਦਾ ਗਿਆ ਜੀ ਵਾਪਸ ਆਉਂਦਾ। ਪਰ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਵੀ ਅਸੀਂ ਤੁਹਾਡੇ ਖੈਰ ਖਵਾਹ ਵਾਂ। ਪਰ ਜਿੰਦੀ ਜਾਨ ਜਦੋਂ ਅਸੀਂ ਇਹ ਗੱਲ ਕਹਿੰਦੇ ਆ ਵੀ ਕਿਸੇ ਦੇ ਘਰ ਉੱਤੇ ਮੌਤ ਦਾ ਸਮਾਨ ਵਿਛਿਆ, ਇੱਕ ਨਹੀਂ ਕਈਆਂ ਘਰਾਂ ਦੇ ਉੱਤੋਂ ਦੀ ਲੰਘਿਆ, ਤੇ ਉਹ ਜਿਹੜੀਆਂ ਤਾਰਾਂ ਵਾ ਉਹਨਾਂ ਨੂੰ ਬਾਹਰ ਕੱਢ ਦਿਓ। ਤੇ ਸਾਨੂੰ ਪ੍ਰਸ਼ਾਸਨ ਕਹਿੰਦਾ ਵੀ ਇਹਦੇ ਵਾਸਤੇ ਪੈਸੇ ਜਮ੍ਹਾਂ ਕਰਾਓ। ਅਸੀਂ ਆਖਿਆ ਇਹ ਮਜ਼ਦੂਰ ਲੋਕ ਕਿੱਥੋਂ ਕਰਾਉਣ? ਫਿਰ ਵੀ ਪਿੰਡ ਦੇ ਲੋਕਾਂ ਨੇ, ਘੁਹਾਲੀ ਪਿੰਡ ਦੇ ਲੋਕਾਂ ਨੇ ਤੇ ਹੋਰ ਲਾਗੋਂ ਬੰਨਿਓ 40-41 ਹਜ਼ਾਰ ਜਿੰਨੇ ਵੀ ਰੁਪਈਏ ਬਣੇ ਉਹ ਪ੍ਰਸ਼ਾਸਨ ਦੇ ਖਾਤੇ 'ਚ ਜਮ੍ਹਾਂ ਕਰਾਏ। ਤੇ ਪ੍ਰਸ਼ਾਸਨ ਨੇ ਸਾਨੂੰ ਐਸਟੀਮੇਟ ਬਣਾ ਕੇ ਦੇ ਦਿੱਤਾ ਵੀ ਤਾਰਾਂ ਬਾਹਰ ਕੱਢ ਦਿਆਂਗੇ। ਉੱਥੇ ਖੰਭੇ ਜਦੋਂ ਜਾ ਕੇ ਲਾਏ ਤੇ ਕਿਸੇ ਸ਼ਰਾਰਤੀ ਅਨਸਰ ਨੇ ਜਿਹੜੇ ਖੰਭੇ ਆ ਉਹ ਤੋੜ ਦਿੱਤੇ। ਉਹਦੇ ਸਬੰਧ ਵਿੱਚ ਅਸੀਂ ਦਰਖਾਸਤ ਲੈ ਕੇ ਥਾਣੇ ਆਏ। ਅੱਜ ਕਈ ਦਿਨ ਹੋ ਗਿਆ, ਕੋਈ ਸੁਣਵਾਈ ਨਹੀਂ ਆ। ਉਹ ਤਾਰਾਂ ਜਿਉਂ ਦੀਆਂ ਤਿਉਂ ਹੀ ਆ। ਭਗਵੰਤ ਸਿੰਘ ਮਾਨ ਬਦਲਾਅ ਦੀ ਸਰਕਾਰ ਲੈ ਕੇ ਆਏ ਸੀ। ਇੱਕ ਪਾਸੇ ਸਰਦਾਰ ਭਗਤ ਸਿੰਘ ਦੀ ਫੋਟੋ, ਇੱਕ ਪਾਸੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਫੋਟੋ। ਪਰ ਅੱਜ ਕਿੱਥੇ ਗਈਆਂ ਉਹ ਦੋਵੇਂ ਗੱਲਾਂ? ਨਾ ਤੇ ਸਰਦਾਰ ਭਗਤ ਸਿੰਘ ਵਾਲੀ ਸੋਚ ਤੇ ਨਾ ਬਾਬਾ ਸਾਹਿਬ ਦੀ ਸੋਚ, ਕਿਤੇ ਵੀ ਕੋਈ ਸੋਚ ਨਹੀਂ ਹੈਗੀ। ਸੋਚ ਕਾਹਦੀ ਆ ਵੀ ਸਿਰਫ ਤੇ ਸਿਰਫ ਜੋ ਪਹਿਲਾਂ ਕਰਦੇ ਸੀ, ਜਿੰਨੇ ਰਾਜਨੀਤਿਕ ਪਹਿਲਾਂ ਆਏ, ਉਹਨਾਂ ਨਾਲ ਇੱਕ ਕਦਮ ਗਾਂਹ ਹੋ ਕੇ ਚੱਲਣਾ। ਇਸ ਕਰਕੇ ਅਸੀਂ ਅੱਜ ਧਰਨਾ ਲਾ ਕੇ ਬੈਠੇ ਹਾਂ ਵੀ ਇਹਨਾਂ ਗਰੀਬਾਂ ਮਜ਼ਦੂਰਾਂ ਦੇ ਘਰਾਂ ਦੇ ਵਿੱਚੋਂ ਜਿਹੜੀਆਂ ਤਾਰਾਂ ਕਢਾਉਣ ਵਾਸਤੇ ਤੇ ਜਿਹੜੇ ਸ਼ਰਾਰਤੀ ਅਨਸਰ ਨੇ ਵਲੇ ਤੋੜੇ ਆ, ਉਹ ਪੁਲਿਸ ਮੁਲਾਜ਼ਮ ਆ, ਪੁਲਿਸ ਦਾ ਮੁਲਾਜ਼ਮ ਆ, ਜਦੋਂ ਕਿ ਉਹਨੂੰ ਸਾਰੇ ਕਾਨੂੰਨ ਦਾ ਪਤਾ ਵਾ। ਕਾਨੂੰਨ ਦੇ ਜੇ ਇਹਨੂੰ ਜਿਹਨੂੰ ਪਤਾ ਹੋਵੇ ਉਹ ਕਾਨੂੰਨ 'ਚ ਹੱਥ ਲਵੇ, ਫਿਰ ਇਹਦੇ ਨਾਲੋਂ ਦੁਰਦਸ਼ਾ ਹੋਰ ਕੋਈ ਹੋ ਨਹੀਂ ਸਕਦੀ ਕਾਨੂੰਨ ਦੀ। ਸੋ ਉਹਦੇ ਵਾਸਤੇ ਸਖਤ ਕਾਰਵਾਈ ਦੀ ਮੰਗ ਕਰਦੇ ਆ। ਉਹਦੇ ਵਾਸਤੇ ਥਾਣੇ ਦੇ ਬਾਹਰ ਬੈਠੇ, ਅਜੇ ਤੱਕ ਕੋਈ ਇਨਸਾਫ।
ਜਾਰੀ ਰਹੂਗਾ ਜੀ ਤੁਹਾਡਾ?
ਜਿੰਨਾ ਚਿਰ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਜੀ, ਓਨਾ ਚਿਰ ਤੱਕ ਲਗਾਤਾਰ ਅਸੀਂ ਸੜਕਾਂ ਤੇ ਰਵਾਂਗੇ, ਚਾਹੇ ਸਾਨੂੰ ਕੁਝ ਵੀ ਕਰਨਾ ਪਵੇ, ਕਿਉਂਕਿ ਜਿਹੜਾ ਅਸੀਂ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਮਾਰਦੇ ਆ, ਉਹਦਾ ਸਬੂਤ ਦੇਣ ਦੀ ਸਾਨੂੰ ਲੋੜ ਵਾ। ਉਹ ਸਬੂਤ ਦੇਣ ਵਾਸਤੇ ਸਾਨੂੰ ਕਿੱਥੋਂ ਤੱਕ ਵੀ ਜਾਣਾ ਪਿਆ ਤੇ ਅਸੀਂ ਹਾਜ਼ਰ ਵਾਂ ਜੀ।
ਇਹ ਜੀ ਇੱਕ ਕੋਹਾਲੀ ਪਿੰਡ ਤੋਂ ਜਿਹੜਾ ਵਾ ਦੋਵਾਂ ਧਿਰਾਂ ਵੱਲੋਂ ਦਰਖਾਸਤ ਦਿੱਤੀ ਗਈ ਸੀ, ਜੋ ਬਿਜਲੀ ਦੇ ਪੋਲ ਨੂੰ ਜਿਹੜਾ ਵਾ ਗੱਡਣ ਸੰਬੰਧੀ ਦਿੱਤੀ ਗਈ ਸੀ ਕਿ ਜਿਹੜਾ ਕਿਸੇ ਗਰੀਬ ਘਰਾਂ ਦੇ ਉੱਪਰੋਂ ਜਿਹੜੀ ਇਹ ਤਾਰ ਲੰਘਦੀ ਹੈ ਤੇ ਉਹਦੇ ਸੰਬੰਧੀ ਜਿਹੜਾ ਹੱਲ ਕੀਤਾ ਜਾਵੇ, ਜਿਹਦੇ ਸੰਬੰਧੀ ਦੋਵਾਂ ਜਿਹੜੀਆਂ ਧਿਰਾਂ ਦੇ ਮੋਹਤਬਰ ਬੰਦਿਆਂ ਨੂੰ ਬਿਠਾ ਕੇ ਜਿਹੜਾ ਇਹਨਾਂ ਦੀ ਆਪਸੀ ਸਹਿਮਤੀ ਦੇ ਨਾਲ ਇਸ ਗੱਲ ਤੇ ਇਹਨਾਂ ਦੀ ਜਿਹੜੀ ਇਹ ਤੈਅ ਬੈਠੀ ਹੈ ਕਿ ਇਹ ਨਿਸ਼ਾਨਦੇਹੀ ਤੋਂ ਬਾਅਦ ਜਿਹਦੇ ਵੱਲ ਵੀ ਜਿਹੜਾ ਵੀ ਰਕਬਾ ਜਿੰਨਾ ਜ਼ਿਆਦਾ ਆਏਗਾ ਜਾਂ ਘੱਟ ਆਏਗਾ, ਉਸ ਅਨੁਸਾਰ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਊਗੀ।